ਹਾਂਜੀ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। 4 ਸਾਲਾਂ ਡਿਗਰੀ ਵਾਲੇ ਵਿਦਿਆਰਥੀ ਸਿੱਧੇ ਹੀ ਕਰ ਸਕਣਗੇ ਹੁਣ ਪੀਐਚਡੀ। ਕੀ ਹੈ ਪੂਰੀ ਅਪਡੇਟ? ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਵੱਡੀ ਅਪਡੇਟ ਇਹੀ ਲੈ ਕੇ ਆਏ ਹਾਂ ਕਿ 4 ਸਾਲਾਂ ਡਿਗਰੀ ਵਾਲੇ ਵਿਦਿਆਰਥੀ ਸਿੱਧੇ ਹੀ ਕਰ ਸਕਣਗੇ ਪੀਐਚਡੀ। ਯੂਜੀਸੀ ਨੇ ਜਾਰੀ ਕਰ ਦਿੱਤੇ ਨੇ ਨਵੇਂ ਨਿਯਮ, ਵਿਦਿਆਰਥੀਆਂ ਨੂੰ ਲੈਣੇ ਪੈਣਗੇ 75% ਅੰਕ, ਕਿਸੇ ਵੀ ਵਿਸ਼ੇ 'ਚ ਕੀਤੀ ਜਾ ਸਕਦੀ ਹੈ PhD। University grants commission UGC ਦੇ ਚੇਅਰਮੈਨ ਜਗਦੀਸ਼ ਕੁਮਾਰ ਮੁਤਾਬਕ 4 ਸਾਲਾ ਅੰਡਰ ਗ੍ਰੈਜੂਏਟ ਡਿਗਰੀਆਂ ਵੱਲੋਂ ਵਿਦਿਆਰਥੀ ਹੁਣ ਸਿੱਧੇ ਨੈਟ ਦੀ ਪ੍ਰੀਖਿਆ ਦੇ ਸਕਦੇ ਨੇ ਤੇ ਪੀਐਚਡੀ ਕਰ ਸਕਦੇ ਨੇ। ਜੂਨੀਅਰ ਰਿਸਰਚ ਫੈਲੋਸ਼ਿਪ ਜੀਆਰਐਫ ਨਾਲ ਜਾਂ ਉਸ ਤੋਂ ਬਿਨਾਂ ਪੀਐਚਡੀ ਕਰਨ ਲਈ ਵਿਦਿਆਰਥੀਆਂ ਨੂੰ 4 ਸਾਲਾ ਅੰਡਰ ਗ੍ਰੈਜੂਏਸ਼ਨ ਕੋਰਸ ਵਿੱਚ ਘੱਟੋ-ਘੱਟ 75% ਨੰਬਰ ਜਾਂ ਉਸ ਦੇ ਬਰਾਬਰ ਗ੍ਰੇਡ ਲੈਣੇ ਪੈਣਗੇ। ਹੁਣ ਤੱਕ ਨੈਸ਼ਨਲ ਐਲੀਜੀਬਿਲਟੀ ਟੈਸਟ ਨੈਟ ਲਈ ਉਮੀਦਵਾਰ ਨੂੰ ਮਾਸਟਰ ਡਿਗਰੀ 55% ਨੰਬਰ ਲੈਣੇ ਪੈਂਦੇ ਸਨ। ਚੇਅਰਮੈਨ ਜਗਦੀਸ਼ ਕੁਮਾਰ ਨੇ ਕਿਹਾ ਕਿ 4 ਸਾਲਾ ਅੰਡਰ ਗ੍ਰੈਜੂਏਟ ਡਿਗਰੀਆਂ ਵਾਲੇ ਵਿਦਿਆਰਥੀ ਹੁਣ ਸਿੱਧੇ ਪੀਐਚਡੀ ਕਰ ਸਕਦੇ ਨੇ ਅਤੇ ਨੈਟ ਲਈ ਅਪੀਅਰ ਹੋ ਸਕਦੇ ਨੇ। ਅਜਿਹੇ ਉਮੀਦਵਾਰ 4 ਸਾਲਾ ਡਿਗਰੀ ਪ੍ਰੋਗਰਾਮ ਵਿੱਚ ਲਏ ਗਏ ਵਿਸ਼ਿਆਂ ਤੋਂ ਇਲਾਵਾ ਕਿਸੇ ਵੀ ਵਿਸ਼ੇ 'ਚ ਪੀਐਚਡੀ ਕਰ ਸਕਦੇ ਨੇ। ਉਹਨਾਂ ਕਿਹਾ ਕਿ 4 ਸਾਲਾਂ ਜਾਂ 8 ਸਮੈਸਟਰ ਦਾ ਬੈਚਲਰ ਡਿਗਰੀ ਪ੍ਰੋਗਰਾਮ ਪਾਸ ਕਰਨ ਵਾਲੇ ਵਿਦਿਆਰਥੀਆਂ ਕੋਲ ਕੁੱਲ ਮਿਲਾ ਕੇ ਘੱਟੋ-ਘੱਟ 75% ਅੰਕ ਹੋਣੇ ਚਾਹੀਦੇ ਨੇ ਜਾਂ ਜਿੱਥੇ ਗ੍ਰੇਡਿੰਗ ਪ੍ਰਣਾਲੀ ਹੈ, ਉਸ 'ਚ ਬਰਾਬਰ ਦੇ ਗ੍ਰੇਡ ਲੈਣੇ ਪੈਣਗੇ। ਯੂਜੀਸੀ ਚੇਅਰਮੈਨ ਨੇ ਕਿਹਾ ਕਿ ਐਸਸੀ, ਐਸਟੀ, ਓਬੀਸੀ, ਦਿਵਿਆਂਗ, ਆਰਥਿਕ ਤੌਰ ਤੇ ਕਮਜ਼ੋਰ ਤੇ ਹੋਰ ਵਰਗਾਂ ਦੇ ਉਮੀਦਵਾਰਾਂ ਨੂੰ 5% ਨੰਬਰਾਂ ਜਾਂ ਉਸ ਦੇ ਬਰਾਬਰ ਗ੍ਰੇਡਾਂ 'ਚ ਛੋਟ ਦਿੱਤੀ ਜਾ ਸਕਦੀ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਖਬਰਾਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।